ਰਾਸ਼ਟਰਪਤੀ ਅਤੇ ਅੰਤਰਰਾਸ਼ਟਰੀ ਪੱਧਰ ਤੇ ਕਰਾਟੇ ਚੈਂਪੀਅਨਸ਼ਿਪ ਦੇ ਵਿੱਚ ਅਠਾਰਾਂ ਗੋਲਡ ਮੈਡਲ ਜਿੱਤਣ ਵਾਲੇ ਲੁਧਿਆਣਾ ਜ਼ਿਲ੍ਹਾ ਦੇ ਖੰਨਾ ਦੇ ਰਹਿਣ ਵਾਲੇ ਤਰੁਣ ਸ਼ਰਮਾ ਨੂੰ ਪੰਜਾਬ ਸਰਕਾਰ ਨੇ ਨੌਕਰੀ ਦਿੱਤੀ ਹੈ। ਉਹ ਨਗਰ ਕੌਂਸਲ ਖੰਨਾ ਦੇ ਵਿੱਚ ਕਲਰਕ ਦੀ ਪੋਸਟ ਤੇ ਤਾਇਨਾਤ ਕੀਤਾ ਗਿਆ ਹੈ। ਨੌਕਰੀ ਮਿਲਣ ਤੋਂ ਬਾਅਦ ਕਰਾਟੇ ਚੈਂਪੀਅਨ ਭਾਵੁਕ ਹੋ ਗਿਆ। ਇਸ ਮੌਕੇ ਤੇ ਉਸ ਦੇ ਨਾਲ ਕਈ ਆਰਟੀਆਈ ਐਗਜ਼ੀਕਿਊਟਿਵ ਕੁਮਾਰ ਗੌਰਵ ਦੇ ਵੱਲੋਂ ਖਿਡਾਰੀ ਨੂੰ ਹਾਰ ਪਹਿਨਾ ਕੇ ਅਤੇ ਮੂੰਹ ਮਿੱਠਾ ਕਰਵਾ ਕੇ ਵਧਾਈ ਦਿੱਤੀਆਂ ਗਈਆਂ। ਖਿਡਾਰੀ ਤਰੁਣ ਸ਼ਰਮਾ ਦੇ ਵੱਲੋਂ ਪੰਜਾਬ ਸਰਕਾਰ ਖਾਸ ਕਰਕੇ ਮੁੱਖ ਮੰਤਰੀ ਪੰਜਾਬ ਸਰਕਾਰ ਦਾ ਧੰਨਵਾਦ ਕੀਤਾ ਗਿਆ।
ਸਭ ਤੋਂ ਪਹਿਲਾਂ ਇਹਦਾ ਹੱਕਦਾਰ ਮੇਰੇ ਬੜੇ ਭਰਾ ਗੌਰਵ ਜੀ ਨੇ, ਤੋਂ ਇਹ ਸਾਰਾ ਕ੍ਰੈਡਿਟ ਇਹਨਾਂ ਨੂੰ ਜਾਂਦਾ।
ਉਹ ਨਹੀਂ ਕਮਲਿਆ, ਨਹੀਂ ਨਹੀਂ ਨਹੀਂ,
ਨਹੀਂ ਨਹੀਂ ਭਾਈ ਰੱਖੋ ਭਾਈ।
ਇਹ ਤੇਰੀ ਮਿਹਨਤ ਹੈ ਪੁੱਤਰਾ, ਇਹ ਤੇਰੀ ਮਿਹਨਤ ਹੈ, ਇਹ ਤੇਰੀ ਮਿਹਨਤ ਹੈ।
ਸੋ ਸਭ ਤੋਂ ਪਹਿਲਾਂ ਮੇਰਾ ਨਾਮ ਤਰੁਣ ਸ਼ਰਮਾ ਜੀ। ਮੈਂ ਪਿਛਲੇ ਦਿਨੀ ਇੱਥੇ ਧਰਨੇ ਤੇ ਬੈਠਾ ਸੀਗਾ ਗੌਰਵ ਭਾਜੀ ਨੂੰ ਲੈ ਕੇ। ਸੋ ਅੱਜ ਦਿਲੋਂ ਧੰਨਵਾਦ ਕਰਦਾ ਕਿ ਮੈਨੂੰ ਇੱਕ ਆਊਟਸੋਰਸ ਥਾਈਂ ਛੋਟੀ ਜਿਹੀ ਨੌਕਰੀ ਖੰਨਾ ਵਿਖੇ ਨਗਰ ਕੌਂਸਲਰ ਦੇ ਵਿੱਚ ਕਲੈਰੀਕਲ ਪੋਸਟ ਦਿੱਤੀ ਗਈ ਹੈ, ਜੋ ਏਡੀਸੀ ਸਾਹਿਬ ਔਰ ਡੀਸੀ ਸਾਹਿਬ ਔਰ ਐਮਐਲਏ ਔਰ ਖੰਨਾ ਦੇ ਪ੍ਰਸ਼ਾਸਨ ਵੱਲੋਂ ਮੈਨੂੰ ਨਿਯੁਕਤ ਕੀਤਾ ਗਿਆ ਹੈ। ਸੋ ਦਿਲੋਂ ਧੰਨਵਾਦ ਕਰਦਾ ਪੰਜਾਬ ਸਰਕਾਰ ਦਾ ਕਿ ਉਹਨਾਂ ਨੇ ਮੇਰੀ ਆਵਾਜ਼ ਸੁਣੀ ਤੁਹਾਡੇ ਸਾਰਿਆਂ ਦੇ ਚੈਨਲ ਦੇ ਮਾਧਿਅਮ ਰਾਹੀਂ। ਸੋ ਦਿਲੋਂ ਧੰਨਵਾਦ ਤੁਹਾਡਾ ਪ੍ਰੈਸ ਮੀਡੀਆ ਦਾ ਕਿ ਤੁਸੀਂ ਸੱਚਾਈ ਦਿਖਾਈ ਤੇ ਮੇਰੀ ਆਵਾਜ਼ ਨੂੰ ਬੁਲੰਦ ਕਰਕੇ ਅੱਜ ਮੇਰਾ ਹੱਕ ਦਿਵਾਉਣ 'ਚ ਮੇਰਾ ਸਾਥ ਦਿੱਤਾ। ਸੋ ਮੈਂ ਉਹਨਾਂ ਸਾਰਿਆਂ ਦਾ ਦਿਲੋਂ ਧੰਨਵਾਦੀ ਹਾਂ, ਚਾਹੇ ਉਹ ਪ੍ਰੈਸ ਮੀਡੀਆ ਹੈ, ਚਾਹੇ ਉਹ ਇਲੈਕਟ੍ਰਿਕ ਮੀਡੀਆ ਹੈ। ਕਿ ਮੈਨੂੰ ਖੰਨਾ ਦੇ ਵਿੱਚ ਨਗਰ ਨਿਗਮ ਦੇ ਵਿੱਚ ਕਲੈਰੀਕਲ ਪੋਸਟ ਤੇ ਭਰਤੀ ਕੀਤਾ ਗਿਆ, ਜੋ ਮੈਂ ਕੱਲ੍ਹ ਜੁਆਇਨ ਕਰ ਚੁੱਕਿਆ। ਔਰ ਅੱਜ ਮੈਨੂੰ ਮੈਂ ਏਡੀਸੀ ਤੇ ਡੀਸੀ ਮੈਡਮ ਦਾ ਦਿਲੋਂ ਧੰਨਵਾਦ ਕਰਨ ਆਇਆ ਕਿ ਤੁਸੀਂ ਮੇਰੇ ਗਰੀਬ ਤੇ ਆਪਣਾ ਹੱਥ ਰੱਖਿਆ। ਕਹਿੰਦੇ ਨਾ ਕਿ ਦੇਰ ਆਏ ਦਰੁਸਤ ਆਏ। ਸੋ ਮੈਂ ਇਹੀ ਸਮਝੂਗਾ ਕਿ ਅੱਜ ਮੇਰਾ ਲੱਕੀ ਦਿਨ ਹੈ, ਅੱਜ ਮੇਰੇ ਉਸ ਬਾਪ ਦਾ ਸੁਪਨਾ ਪੂਰਾ ਹੋ ਗਿਆ ਜਿਹੜਾ ਇਸ ਦੁਨੀਆ ਨੂੰ ਜਾਂਦੇ ਜਾਂਦੇ ਇਹ ਅੱਖਾਂ 'ਚ ਸੁਪਨਾ ਲੈ ਗਿਆ ਕਿ ਮੇਰੇ ਪੁੱਤ ਨੂੰ ਸਰਕਾਰੀ ਨੌਕਰੀ ਮਿਲੂਗੀ। ਸੋ ਮੈਂ ਦਿਲੋਂ ਧੰਨਵਾਦ ਕਰਦਾ ਪ੍ਰਸ਼ਾਸਨ ਦਾ, ਖੰਨੇ ਦੀ, ਪੂਰੇ ਪੰਜਾਬ ਦੇ ਪ੍ਰਸ਼ਾਸਨ ਦਾ, ਜਿਨ੍ਹਾਂ ਨੇ ਮੇਰੀ ਸੁਣਵਾਈ ਕੀਤੀ ਪਹਿਲ ਦੇ ਆਧਾਰ ਤੇ। ਦੱਸ ਨਹੀਂ ਸਕਦਾ, ਅੱਖਾਂ ਭਰੀਆਂ ਹੋਈਆਂ ਨੇ ਤੇ ਇੱਕੋ ਅਰਦਾਸ ਹੈ ਕਿ ਰੱਬ ਸਭ ਨੂੰ ਖੁਸ਼ੀਆਂ ਦੇਵੇ ਜਿਵੇਂ ਅੱਜ ਮੈਨੂੰ ਦਿੱਤੀ ਹੈ।
ਹਮੇਸ਼ਾ ਕਹਿਣਾ, ਮੈਂ ਹਮੇਸ਼ਾ ਕਹਿਣਾ ਕਿ दिल दुखा है लेकिन टूटा तो नहीं है, उम्मीद का दामन छूटा तो नहीं है। Tarun Sharma ਪੈਰਾ ਕਰਾਟੇ ਦਾ, ਪੰਜਾਬ ਦਾ ਨਹੀਂ ਹਿੰਦੁਸਤਾਨ ਦਾ ਇਕਲੌਤਾ ਖਿਡਾਰੀ ਜਿਹਨੇ ਇੰਟਰਨੈਸ਼ਨਲ ਅਠਾਰਾਂ ਮੈਡਲ ਤੇ ਨੈਸ਼ਨਲ ਦਾ ਪਤਾ ਹੀ ਨਹੀਂ ਕਿੰਨੇ ਮੈਡਲ ਜਿੱਤੇ ਹੋਣ, ਜਿਹੜਾ ਇੰਸਪੀਰੇਸ਼ਨ ਹੋਵੇ ਪੰਜਾਬ ਦੇ ਯੁਵਾਵਾਂ ਲਈ, ਰੋਲ ਮਾਡਲ ਹੋਵੇ, ਉਸ ਨੌਜਵਾਨ ਨੂੰ ਕਈ ਸਾਲਾਂ ਬਾਅਦ ਸਰਕਾਰਾਂ ਬਦਲਦੀਆਂ ਗਈਆਂ, ਕਈ ਆਈਆਂ ਕਈ ਗਈਆਂ, ਧੱਕੇ ਖਾਣੇ ਪਏ, ਆਪਣੇ ਆਪਣੇ ਹੱਕ ਸੱਚ ਲਈ ਲੜਨਾ ਪਿਆ, ਲੇਕਿਨ ਅੱਜ ਇਹ ਲੜਾਈ, ਮੈਂ ਇਸ ਲੜਾਈ ਨੂੰ ਲੜਾਈ ਮੈਂ ਜਿੱਤ ਹਾਰ ਨਹੀਂ ਕਹਾਂਗਾ, ਮੈਂ ਹੱਕ ਸੱਚ ਦੀ ਲੜਾਈ ਕਹਾਂਗਾ। ਔਰ ਇਹ ਹੱਕ ਸੱਚ ਦੀ ਲੜਾਈ ਜਿਹੜਾ ਤਰੁਣ ਨੂੰ ਉਹਦਾ ਹੱਕ ਮਿਲਿਆ ਵਾ, ਇਹ ਨੌਕਰੀ ਜਿਹੜੀ ਉਹਨੂੰ ਆਊਟਸੋਰਸ ਤੇ, ਸਰਕਾਰੀ ਨੌਕਰੀ ਨਹੀਂ ਦੋਸਤ, ਆਊਟਸੋਰਸ ਤੇ ਉਹਨੂੰ ਨੌਕਰੀ ਦਿੱਤੀ ਗਈ ਹੈ, ਨਗਰ ਨਿਗਮ ਖੰਨਾ ਵੱਲੋਂ ਦਿੱਤੀ ਗਈ ਹੈ, ਡੀਸੀ ਰੇਟਾਂ ਤੇ ਦਿੱਤੀ ਗਈ ਹੈ। ਜੋ ਸੱਚ ਹੈ ਮੈਂ ਮੀਡੀਆ ਸਾਹਮਣੇ ਪਹਿਲਾਂ ਤਾਂ ਬਿਆਨ ਕਰਾਂਗਾ। ਔਰ ਦੂਸਰੀ ਗੱਲ, ਜਿਵੇਂ ਕਿ ਤਰੁਣ ਨੇ ਕਿਹਾ, ਦੇਰ ਆਏ ਦਰੁਸਤ ਆਏ। ਮੈਂ ਧੰਨਵਾਦ ਪਹਿਲਾਂ ਤਾਂ ਕਰਨਾ ਚਾਹੂੰਗਾ ਮੌਜੂਦਾ ਸਰਕਾਰ ਦਾ, ਭਗਵੰਤ ਮਾਨ ਦਾ, ਮੀਤ ਹਾਇਰ ਦਾ, ਡੀਸੀ ਸਾਹਿਬ ਦਾ, ਏਡੀਸੀ ਸਾਹਿਬ ਦਾ, ਖੰਨਾ ਪ੍ਰਸ਼ਾਸਨ ਦਾ। ਔਰ ਸਭ ਤੋਂ ਪਹਿਲੇ ਜੇ ਮੈਂ ਆਪਣਾ ਸਰ ਝੁਕਾ ਕੇ ਕਿਸੇ ਦਾ ਧੰਨਵਾਦ ਕਰਨਾ ਚਾਹੂੰਗਾ ਤਾਂ ਉਹ ਹੈ ਮੇਰੇ ਪੰਜਾਬ ਦਾ, ਮੇਰੇ ਲੁਧਿਆਣੇ ਦਾ, ਮੇਰੇ ਖੰਨੇ ਦਾ ਮੀਡੀਆ। ਉਹ ਮੀਡੀਆ ਜਿਹਨੇ ਤਰੁਣ ਦੀ ਆਵਾਜ਼ ਜਿੱਥੇ ਤੱਕ ਪਹੁੰਚਾਣੀ ਚਾਹੀਦੀ ਸੀ ਉਹ ਪਹੁੰਚਾਈ। ਉਹ ਮੀਡੀਆ ਜਿਹੜਾ ਲੋਕਤੰਤਰ ਦੀ ਆਵਾਜ਼ ਹੈ, ਉਹ ਮੀਡੀਆ ਜਿਹੜਾ ਕਹਿੰਦੇ ਡੈਮੋਕ੍ਰੇਸੀ ਦੀ ਚੌਥੀ ਲੱਤ ਹੈ, ਉਹ ਮੀਡੀਆ ਜਿਹੜਾ ਅੱਜ ਵੀ ਲੋਕਾਂ ਦੇ ਹੱਕ ਸੱਚਾਂ ਲਈ ਖੜਾ ਹੈ। ਤਰੁਣ ਦਾ ਹੱਕ ਦਿਲਾਉਣ ਦੇ ਵਿੱਚ ਜੋ ਯੋਗਦਾਨ ਮੀਡੀਆ ਨੇ ਨਿਭਾਇਆ ਵਾ, ਮੈਂ ਨਹੀਂ ਸਮਝਦਾ ਕਿਸੇ ਹੋਰ ਨੇ ਨਿਭਾਇਆ ਵਾ। ਮੈਂ ਇੱਕੋ ਗੱਲ ਕਹਿਣਾ ਕਿ ਤਰੁਣ ਵਰਗੇ ਲੱਖਾਂ ਨੌਜਵਾਨ ਹਲੇ ਪੰਜਾਬ ਦੇ ਵਿੱਚ ਐਸੇ ਹੋਣਗੇ ਜਿਹੜੇ ਖੇਡਾਂ ਖੇਡਦੇ ਹੋਣਗੇ ਜਾਂ ਖੇਡਾਂ ਖੇਡਣਾ ਚਾਹੁੰਦੇ ਹੋਣਗੇ। ਜੇ ਸਰਕਾਰਾਂ ਉਹਨਾਂ ਦਾ ਸਾਥ ਦੇਣਗੀਆਂ, ਉਹਨਾਂ ਦਾ ਹੱਕ ਦੇਣਗੀਆਂ, ਤਾਂ ਉਹ ਖਿਡਾਰੀ ਸੋਚ ਕੇ ਦੇਖੋ ਪੰਜਾਬ ਦਾ ਨਹੀਂ ਹਿੰਦੁਸਤਾਨ ਦਾ, ਇੰਡੀਆ ਇੰਡੀਆ ਭਾਰਤ ਦੇਸ਼ ਦਾ ਨਾਮ ਕਿੱਥੇ ਤੱਕ ਬੁਲੰਦੀਆਂ ਤੱਕ ਲੈ ਕੇ ਜਾਣਗੇ। ਸੋ ਇਹਨਾਂ ਖਿਡਾਰੀਆਂ ਦਾ ਸਾਥ ਦੇਣਾ ਚਾਹੀਦਾ ਵੈ, ਨਾਲ ਖੜਨਾ ਚਾਹੀਦਾ ਵੈ। ਮੈਂ ਇੱਕ ਵਾਰੀ ਫੇਰ ਆਪਣੇ ਸਰਕਾਰਾਂ ਨੂੰ, ਆਪਣੇ ਪ੍ਰਸ਼ਾਸਨ ਨੂੰ ਔਰ ਮੈਂ ਸਾਰੇ ਉਹਨਾਂ ਆਦਮੀਆਂ ਨੂੰ ਜਿਨ੍ਹਾਂ ਨੇ ਤਰੁਣ ਸ਼ਰਮੇ ਦਾ ਸਾਥ ਦਿੱਤਾ, ਮੈਂ ਉਹਨਾਂ ਦਾ ਦਿਲੋਂ ਧੰਨਵਾਦ ਕਰਦਾ ਹਾਂ।